ਮਨ ਹੀ ਉਦਾਸ ਹੈ ਯਾਰ ਵੀ ਮਤਲਬ ਹੋ ਕੀ ਗਿਆ ਹੈ। ਮਨ ਅਜੇ ਵੀ ਲੱਗਦਾ ਹੀ ਨਹੀਂ ਕਿ ਉਹ ਸਾਡੇ ਤੋਂ ਦੂਰ ਚਲੇ ਗਏ। ਉਹ ਬੜੇ ਪਿਆਰੇ ਸੀਗੇ ਯਾਰ, ਹਰ ਇਨਸਾਨ ਨੂੰ ਉਹ ਪਿਆਰ ਕਰਦੇ ਸੀ ਯਾਰ। ਹਾਸੇ ਵੰਡਣ ਵਾਲਾ, ਪਿੱਛੇ ਰੋਣੇ ਪਾ ਕੇ ਚਲੇ ਗਏ ਯਾਰ।
ਹਾਰਬੀ ਸੰਘਾ ਸਾਡੇ ਨਾਲ ਨੇ। ਸੰਘਾ ਸਾਹਿਬ, ਕਿਵੇਂ ਦੇਖ ਰਹੇ ਹੋ ਜਸਵਿੰਦਰ ਭੱਲਾ ਦੀ ਅੰਤਿਮ ਅਰਦਾਸ ਸ਼ਾਮਲ ਹੋਣੀ?
ਭਾਈ, ਉਦੋਂ ਦਾ ਮਨ ਹੀ ਉਦਾਸ ਹੈ ਯਾਰ ਵੀ ਮਤਲਬ ਹੋ ਕੀ ਗਿਆ ਹੈ।
ਹੂੰ ਹੂੰ
ਬਹੁਤ ਜ਼ਿਆਦਾ। ਮੈਂ ਤਾਂ ਭਾਜੀ ਨਾਲ ਕੰਮ ਵੀ ਇੰਨਾ ਕੀਤਾ ਔਰ thank God ਇਕੱਠਿਆਂ ਫਿਲਮਾਂ ਕੀਤੀਆਂ ਤੇ ਬੜਾ ਮੈਂ ਟਾਈਮ ਯਾਰ ਸਪੈਂਡ ਕੀਤਾ, ਤੇ ਮਨ ਅਜੇ ਵੀ ਲੱਗਦਾ ਹੀ ਨਹੀਂ ਕਿ ਉਹ ਸਾਡੇ ਤੋਂ ਦੂਰ ਚਲੇ ਗਏ ਆ।
ਹੂੰ
ਉਹ ਬੜੇ ਪਿਆਰੇ ਸੀਗੇ ਯਾਰ, ਹਰ ਇਨਸਾਨ ਨੂੰ ਉਹ ਪਿਆਰ ਕਰਦੇ ਸੀ ਯਾਰ।
ਕੋਈ ਚਿੱਤ 'ਚ ਗੱਲ ਯਾਦ ਆਉਂਦੀ ਹੈ ਉਹਨਾਂ ਨਾਲ ਬਿਤਾਇਆ ਪਲ?
ਚੇਤੇ ਜਿੱਦਾਂ ਹੁਣ ਬਾਅਦ ਜਦੋਂ ਕਰਦੇ ਹੁੰਦੇ ਸੀ, ਜੇ ਸੀਨ ਕੋਈ ਉੱਦਾਂ ਦਾ ਹੁੰਦਾ, ਨਹੀਂ ਯਾਰ ਸੰਘੇ ਤੂੰ ਇੱਦਾਂ ਬੋਲ ਯਾਰ, ਉਹ ਮੈਂ ਕਿਹਾ ਠੀਕ ਆ ਭਾਜੀ।
ਹੂੰ
ਤੇ ਉਹਨਾਂ ਤੋਂ ਡਰ ਵੀ ਲੱਗਦਾ ਹੁੰਦਾ ਸੀ ਕਿਉਂਕਿ ਸੀਨੀਅਰ ਸੀਗੇ, ਪਰ ਪਿਆਰ ਵੀ ਬਹੁਤ ਕਰਦੇ ਹੁੰਦੇ ਸੀ।
ਹੂੰ ਸਭ ਨੂੰ ਹਸਾਉਣ ਵਾਲਾ ਅੱਜ ਰੁਲਾ ਕੇ ਚਲਾ ਗਿਆ।
ਬਿਲਕੁਲ, ਹਾਸੇ ਵੰਡਣ ਵਾਲਾ ਪਿੱਛੇ ਰੋਣੇ ਪਾ ਕੇ ਚਲੇ ਗਏ ਯਾਰ।
ਹੂੰ
ਬਾਬਾ ਜੀ ਬਹੁਤ ਦੂਰ ਤੱਕ ਮੈਨੂੰ ਜਿਹੜੇ ਉਹਨਾਂ ਨੂੰ ਨਹੀਂ, ਜਿਨ੍ਹਾਂ ਕੋਲ ਉਹਨਾਂ ਦਾ ਨੰਬਰ ਨਹੀਂ ਸੀ, ਉਹ ਮੈਨੂੰ ਹੀ ਕਾਲ ਕਰੀ ਜਾਂਦੇ। ਮੈਨੂੰ ਪਤਾ ਨਹੀਂ ਕਿੰਨੇ ਕਾਲ ਆਏ ਬਾਹਰੋਂ।
ਹੂੰ
ਉਹ ਕਹਿੰਦੇ ਯਾਰ ਭਾਜੀ ਆਹ ਸੱਚੀ ਖਬਰ ਆ?
ਹੂੰ
ਮੈਂ ਕਿਹਾ ਹਾਂ ਯਾਰ। ਕਹਿੰਦੇ ਭਾਜੀ ਬਹੁਤ ਮਾੜਾ ਹੋਇਆ ਯਾਰ।
ਕਮਾਈ ਹੈ ਭੱਲਾ ਸਾਹਿਬ?
ਬਹੁਤ ਜ਼ਿਆਦਾ। ਇਹ ਨੇਕ ਕਮਾਈ ਹੈ।
ਹੂੰ
ਅੱਜ ਕਿੰਨਾ ਇਕੱਠ ਆ, ਇਹ ਕਿਸੇ ਨੂੰ ਪੈਸੇ ਦੇ ਕੇ ਥੋੜ੍ਹੀ, ਇਹ ਉਹਨਾਂ ਦਾ ਪਿਆਰ ਆ।
ਹੂੰ ਹੂੰ ਹਾਂ
ਇਹ ਉਹਨਾਂ ਨੇ ਲੋਕਾਂ ਨੂੰ ਜਿਹੜਾ ਐਂਟਰਟੇਨ ਕੀਤਾ ਸਹੀ ਕਾਮੇਡੀ ਰਾਹੀਂ, ਸਹੀ ਮੈਸੇਜ ਦਿੰਦੇ ਸੀ, ਹਨਾ।
ਹੂੰ ਹੂੰ ਹੂੰ
ਤੇ ਇੰਡਸਟਰੀ ਹਿੱਲ ਗਈ ਯਾਰ ਉਦੋਂ ਦਾ। ਮਤਲਬ ਕਿ ਵੀ ਇੱਕ ਜਿੱਦਾਂ ਸਰੀਰ ਦੇ ਵਿੱਚੋਂ ਇੱਕ ਕੋਈ ਚੀਜ਼ ਹੀ ਨਿਕਲ ਗਈ ਹੁੰਦੀ ਹੈ, ਜਿੱਦਾਂ ਨਾ ਦਿਲ ਸਾਲਾ ਹੁੰਦਾ ਹੀ ਨਹੀਂ, ਪਤਾ ਨਹੀਂ ਕਿੱਦਾਂ ਚੱਲੀ ਜਾਂਦੇ।
ਹੂੰ ਅੱਛਾ, ਲਾਸਟ ਸਵਾਲ ਆ, ਤੁਸੀਂ ਅੰਦਰ ਜਾਣਾ ਹੈ, ਕੋਈ ਜਗ੍ਹਾ ਲੈ ਸਕਦਾ ਭੱਲਾ ਸਾਹਿਬ?
ਮੈਨੂੰ ਨਹੀਂ ਲੱਗਦਾ ਉਹਨਾਂ ਦੀ ਜਗ੍ਹਾ ਕਿੱਥੇ ਲੱਗਦਾ ਯਾਰ।
ਕਾਮੇਡੀ 'ਚ ਮੁਕਾਬਲਾ ਨਹੀਂ ਗਾ।
ਉਹ ਨਹੀਂ ਬਾਬਾ ਜੀ, ਉਹ ਯਾਰ ਉਹ ਯੂਨੀਵਰਸਿਟੀ ਸੀ, ਉਹ ਆਪਣੇ ਆਪ 'ਚ ਉਹਨਾਂ ਨੂੰ ਇੱਕ ਬਾ ਕਮਾਲ ਯਾਰ, ਉਹ ਗੋਡ ਗਿਫਟਡ ਉਹਨਾਂ ਨੂੰ ਵੀ ਸੀਗਾ ਤੇ ਉਹਨਾਂ ਨੇ ਉਹ ਮੁਕਾਮ ਆਪਣਾ ਬਰਕਰਾਰ ਰੱਖਿਆ
ਹਾਂ। ਹੂੰ ਹੂੰ
ਤੇ ਇੰਡਸਟਰੀ ਨੂੰ ਬੜਾ ਕੁਝ ਦਿੱਤਾ। 35-40 ਸਾਲ ਮਹਾਰਾਜ ਸਣਕਾਟੇ ਲੋਕਾਂ ਨੂੰ ਉਹਨਾਂ ਹਸਾਉਂਦੇ ਹੁੰਦੇ ਸੀ ਕਿੱਦਾਂ ਉਹਨਾਂ ਦੇ ਤਰ੍ਹਾਂ ਤਰ੍ਹਾਂ ਦੇ।
ਹੂੰ
ਮੈਂ ਤਾਂ ਆਪ ਉਹਨਾਂ ਦਾ ਵੱਡਾ ਫੈਨ ਹੁੰਦਾ ਸੀ।
ਹੂੰ
ਜਦੋਂ ਯੂਨੀਵਰਸਿਟੀ ਇੱਕ ਮੈਂ ਲਿੱਤਰਾਂ ਕਾਲਜ ਪੜ੍ਹਦਾ ਹੁੰਦਾ ਸੀ, ਲਿੱਤਰਾਂ ਸਕੂਲ ਸੌਰੀ, ਤੇ ਅਸੀਂ ਆ ਉੱਥੇ ਭੰਡਾਂ ਦੀ ਆਈਟਮ ਕਰਨ ਗਿਆ ਸੀ।
ਹੂੰ
ਮੈਂ ਭੱਲਾ ਸਾਹਿਬ ਨਾਲ ਕਰਦਾ ਵੀ ਹੁੰਦਾ ਸੀ।
ਹੂੰ
ਚਲੋ ਮੈਂ ਮਿਹਨਤ ਕਰਕੇ ਚਲੋ ਉਹਨਾਂ ਦੇ ਵਿੱਚ ਬੈਠਣ ਜੋਗੇ ਹੋ ਗਿਆ ਸੀ। ਜਦੋਂ ਭੱਲਾ ਸਾਹਿਬ ਨਾਲ ਸੀਨ ਹੋਣਾ ਤੇ ਉਹਨਾਂ ਨੇ ਕਹਿਣਾ, ਮੈਂ ਕਹਿਣਾ ਭੱਲਾ ਸਾਹਿਬ ਯਾਰ ਅਸੀਂ ਭੰਡਾਂ ਦੀ ਆਈਟਮ ਕਰਨ ਆਏ ਸੀ ਆਪਣੇ ਲਿੱਤਰਾ ਸਕੂਲ ਵੱਲੋਂ, ਉੱਥੇ ਐਗਰੀਕਲਚਰ ਯੂਨੀਵਰਸਿਟੀ ਨਾ ਜੂਸ ਫੈਸਟੀਵਲ ਹੁੰਦਾ।
ਹੂੰ
ਉਹ ਕਹਿੰਦੇ ਯਾਰ ਮੈਨੂੰ ਪਤਾ ਨਹੀਂ ਸੀ। ਤੇ ਮੈਂ ਕਿਹਾ ਅਸੀਂ ਵਰਦੀਆਂ ਵਰਦੀਆਂ ਪਾਈਆਂ ਸੀ, ਨਾਰੀਏ ਝੱਗੀਆਂ ਲਾਈਆਂ ਸੀ। ਤੇ ਮੈਂ ਕਿਹਾ ਭਾਜੀ ਤੁਸੀਂ ਯਾਰ ਕਿਸੇ ਹੋਰ ਨਾਲ ਹੀ, ਤੁਸੀਂ ਜਦੋਂ ਕਹਿ ਲਿਆ ਵੀ ਇੱਕ ਬਹੁਤ ਵਧੀਆ ਭੰਡਾਂ ਦੀ ਆਈਟਮ ਆ, ਤੇ ਮੈਂ ਕਿਹਾ ਅਸੀਂ ਤਿਆਰ ਜਿਹਾ ਹੋ ਗਿਆ, ਲੈ ਵੀ ਭੱਲਾ ਭਾਜੀ ਸਾਨੂੰ। ਮੈਂ ਤਾਂ ਪਹਿਲਾਂ ਦੇਖੀ ਜਾਵਾਂ, ਫਸਟ ਟਾਈਮ ਉੱਥੇ ਦੇਖਿਆ ਸੀ। ਮੈਂ ਕਿਹਾ ਯਾਰ ਬੰਦਾ ਯਾਰ, ਮੈਂ ਕਿਹਾ ਕਮਾਲ ਦੀ ਗੱਲ ਆ ਯਾਰ, ਉਹ ਦੇਖੋ ਟੀਵੀ 'ਚ।
ਹੂੰ
ਤੇ ਮੈਂ ਕਿਹਾ ਯਾਰ ਲਿਸ਼ਕਾਰੇ 'ਚ ਆਉਂਦੇ ਇੱਦਾਂ ਐਂ ਹੀ ਦੇਖੀ ਜਾਵਾਂ, ਐ ਨਹੀਂ ਵੀ ਯਾਰ ਹੈਂ ਯਾਰ ਉਹ ਬਈ ਐਂ ਜਿੱਦਾਂ ਕਿ ਗੱਲਾਂ ਉਹਨਾਂ ਹਰ ਚੀਜ਼ ਅਸੀਂ ਯਾਰ ਫਿਰ ਉਹਨਾਂ ਨੇ ਕਿਤੇ ਹੋਰ ਸਕੂਲ ਨੂੰ ਅਨਾਉਂਸ ਕਰਦਾ, ਮੈਂ ਭੱਲਾ ਸਾਹਿਬ ਨਾਲ ਕਰਦਾ, ਮੈਂ ਭੱਲਾ ਸਾਹਿਬ ਦੇ ਰਿਹਾ ਤੁਸੀਂ ਸਾਨੂੰ, ਮੈਂ ਕਿਹਾ ਸਾਡਾ ਹੀ ਅਨਾਉਂਸ ਕਰਦੇ, ਹੁਣ ਤੂੰ ਤਾਂ ਮੇਰੇ ਨਾਲ ਹੀ ਕੰਮ ਕਰਦਾ।
ਗੱਲਾਂ ਚੇਤੇ ਆ ਰਹੀਆਂ ਜੀ?
ਸੋ ਬੜਾ ਬੜਾ ਯਾਰ ਇੱਕ ਜਦੋਂ ਉਹਨਾਂ ਦੀਆਂ ਗੱਲਾਂ ਕਰਦੇ ਆ, ਜਦੋਂ ਚੇਤੇ ਕਰਦੇ ਆ, ਤੇ ਉਹ ਲੱਗਦਾ ਹੀ ਨਹੀਂ ਯਾਰ ਵੀ ਇਦਾਂ ਹੋ ਜਾਊਗਾ, ਹੈਨਾ? ਤੇ ਬਹੁਤ ਮੁਸ਼ਕਲ ਆ ਬਾਬਾ ਜੀ, ਜੋ ਉਹ ਕਰ ਗਿਆ ਨਾ, ਮੇਰਾ ਖਿਆਲ ਨਹੀਂ ਯਾਰ।
ਠੀਕ ਹੈ, ਬਹੁਤ ਮਿਹਰਬਾਨੀ ਯਾਰ।
ਕੋਨੇ ਕੋਨੇ 'ਚੋਂ ਉਹਨਾਂ ਦੇ ਮੈਸੇਜ, ਕੋਨੇ ਕੋਨੇ 'ਚੋਂ ਯਾਰ ਉਹਨਾਂ ਦੀਆਂ ਜਿਹੜੇ ਆ ਰਹੇ ਵੀ ਨਹੀਂ ਯਾਰ, ਭੱਲਾ ਸਾਹਿਬ ਇੱਕ ਲੈਜੈਂਡ ਸੀ, ਭੱਲਾ ਸਾਹਿਬ ਇੱਕ ਬਹੁਤ ਮਹਾਨ ਹਸਤੀ ਸੀ ਯਾਰ। ਜਿੱਡੇ ਵੱਡੇ ਉਹ ਕਲਾਕਾਰ ਸੀ ਨਾ, ਓਡਾ ਵੱਡਾ ਉਹ ਇਨਸਾਨ ਸੀ ਯਾਰ।
ਠੀਕ ਹੈ, ਬਹੁਤ ਮਿਹਰਬਾਨੀ।
ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਹਾਰਬੀ ਸੰਘਾ ਪਹੁੰਚੇ ਨੇ, ਕਹਿੰਦੇ ਜਸਵਿੰਦਰ ਭੱਲਾ ਆਪਣੇ ਆਪ ਦੇ ਵਿੱਚ ਯੂਨੀਵਰਸਿਟੀ ਸੀਗੇ, ਉਹਨਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਪਰ ਫਿਰ ਵੀ ਜੇ ਜ਼ਿਕਰ ਕਰਿਆ ਜਾਵੇ ਤਾਂ ਕਹਿੰਦਾ ਉਹਨਾਂ ਦੀਆਂ ਗੱਲਾਂ ਹਮੇਸ਼ਾ ਜ਼ਿਹਨ 'ਚ ਰਹਿਣਗੀਆਂ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।